ਤੁਸੀਂ ਬਾਹਰ ਵੇਟ ਕਰੋ, ਮੈਂ ਤੁਹਾਨੂੰ ਟੈਸਟ ਲਿਖ ਕੇ ਦੇ ਦਿੰਦੀ ਹਾਂ, ਤੁਹਾਨੂੰ ਆਵਾਜ਼ ਮਾਰ ਦੇਣਗੇ, ਤੁਹਾਡੇ ਟੈਸਟ ਹੋ ਜਾਣਗੇ।
ਉਹਨਾਂ ਨਾਲ ਬਹਿ ਕੇ ਨਾ ਗੱਲ ਕਰ ਲਈ, ਜੇ ਤੇ ਮੰਨਦੇ ਨੇ ਤੇ ਦੇ ਦੀ, ਜੇ ਨਹੀਂ ਮੰਨਦੇ ਤੇ ਹੁਣ ਮੇਰੇ ਦੋਨਾਂ ਮੁੰਡਿਆਂ 'ਚ ਨਾ ਕਲੇਸ਼ ਨਾ ਪਵਾ ਦੀ।
ਮੈਨੂੰ ਤਾਂ ਨਹੀਂ ਪਤਾ, ਪਰ ਪਤਾ ਨਹੀਂ ਮੰਮੀ ਨੂੰ ਤੇ ਨਾਨੀ ਨੂੰ ਇਹ ਪਤਾ ਨਹੀਂ ਕਿਉਂ ਲੱਗੀ ਜਾਂਦਾ ਕਿ ਮੈਨੂੰ ਦਿਨ ਚੜ੍ਹੇ ਹੋਏ ਨੇ।
ਦੇਖੋ ਜੀ, ਮੈਂ ਆਪਣੀ ਡਾਕਟਰੀ ਲਾਈਨ ਦੇ ਵਿੱਚ ਇੱਦਾਂ ਦੇ ਕੇਸ ਤਾਂ ਬਥੇਰੇ ਦੇਖੇ ਆ, ਬਟ ਤੁਹਾਡਾ ਕੇਸ ਮੈਨੂੰ ਸਾਰੀ ਜ਼ਿੰਦਗੀ ਯਾਦ ਰਹੂਗਾ। ਨਾਲੇ ਰਾਧਿਕਾ ਜੀ, ਤੁਹਾਨੂੰ ਇੰਨਾ ਪਤਾ ਤੁਹਾਨੂੰ ਥਰਡ ਮੰਥ ਲੱਗਿਆ ਹੋਇਆ?
ਤੈਨੂੰ ਰਾਧਿਕਾ ਮੈਂ ਕਿੰਨੀ ਵਾਰੀ ਸਮਝਾਇਆ ਵੈ ਕਿ ਜਿਹੜੀ ਚੀਜ਼ ਚਾਹੀਦੀ ਹੈ ਮੈਨੂੰ ਫੋਨ ਕਰ ਦਿਆ ਕਰ, ਆਪੇ ਮੈਂ ਉੱਪਰ ਤੱਕ ਪਹੁੰਚਦੀ ਕਰ ਦਿਆ ਕਰਾਂਗੀ। ਉੱਪਰ ਥੱਲੇ ਗੇੜੇ ਕਿਉਂ ਮਾਰਦੀ ਐ ਇੰਨੇ?
ਦੀਦੀ, ਕੀ ਕਰਾਂ, ਥੱਲੇ ਨਾ ਆਵਾਂ ਤਾਂ ਹੋਰ ਕੀ ਕਰਾਂ? ਉੱਪਰ ਬੈਠੀ ਬੈਠੀ ਨਾ ਮੈਂ ਇਕੱਲੀ ਬੋਰ ਹੋ ਜਾਂਦੀ ਹਾਂ, ਤਾਂ ਕਰਕੇ ਥੱਲੇ ਆ ਜਾਂਦੀ ਹਾਂ।
ਪਹਿਲੀ ਗੱਲ ਨਾ, ਇੰਨੀ ਦੇਰ ਖੜਿਆ ਨਾ ਕਰ, ਚੱਲ ਅੰਦਰ। ਮੰਮੀ, ਆਹ ਦੇਖ ਲਓ, ਅੱਜ ਇਹਦਾ ਚੌਥਾ ਗੇੜਾ ਆਇਆ ਨੀਚੇ।
ਇਹਨੇ ਕਿਹੜੀ ਆਪਣੀ ਜੈਸਮੀਨ ਮੰਨਣੀ ਏ? ਉਹ ਸਾਡੀ ਨਹੀਂ ਤਾਂ ਹੋਣ ਵਾਲੇ ਜਵਾਕ ਦੀ ਹੀ ਮੰਨ ਲੈ।
ਦੇਖ ਰਾਧਿਕਾ, ਰੱਬ ਨੇ ਕਿੰਨੀ ਦੇਰ ਬਾਅਦ ਤੇਰੀ ਸੁਣੀ ਹੈ ਤੇ ਤੂੰ ਸਾਡੀ ਮੰਨਦੀ ਨਹੀਂ ਪਈ।
ਓਹੋ ਜੈਸਮੀਨ ਦੀਦੀ, ਤੁਸੀਂ ਕਿਉਂ ਬੋਝ ਪਾਇਆ? ਮੈਂ ਠੀਕ ਆ, ਬਸ ਮੇਰਾ ਦਿਲ ਨਹੀਂ ਸੀ ਲੱਗ ਰਿਹਾ ਇਕੱਲੀ ਦਾ, ਮੈਂ ਆ ਕੇ ਬਹਿ ਗਈ।
ਚਲ ਕੋਈ ਗੱਲ ਨਹੀਂ, ਹੁਣ ਤੂੰ ਆ ਕੇ ਬਹਿ ਹੀ ਗਈ ਏ ਨਾ, ਹੁਣ ਜਦੋਂ ਪਵਨ ਆਏਗਾ ਨਾ, ਉਹਦੇ ਨਾਲ ਦੋਨੋਂ ਇਕੱਠੇ ਉੱਪਰ ਜਾਇਓ।
ਰਾਧਿਕਾ, ਮੰਮੀ ਨਾ ਬਿਲਕੁਲ ਸਹੀ ਕਹਿੰਦੇ ਪਏ ਨੇ, ਜੇ ਹੁਣ ਤੂੰ ਉੱਪਰ ਥੱਲੇ ਦੁਬਾਰਾ ਗੇੜੇ ਲਾਏ ਨਾ ਤੇ ਆਪਣਾ ਹਿਸਾਬ ਲਾ ਲਈ।
ਓ ਬਾਬਾ, ਹੁਣ ਤੁਸੀਂ ਧਮਕੀਆਂ ਦੇ ਲਓ ਹੋਰ, ਨਹੀਂ ਜਾਂਦੀ।
ਆ ਲੋਕਾਂ ਦੀਆਂ ਨੂੰਹਾਂ ਦੇਖ ਲੈ, ਉਹ ਕਹਿੰਦੀਆਂ ਨੇ ਸਾਡੇ ਬੱਚਾ ਹੋਣ ਵਾਲਾ ਹੋਵੇ ਤਾਂ ਸਾਨੂੰ ਆਰਾਮ ਨਹੀਂ ਦਿੰਦੇ, ਤੇ ਇਹ ਮਹਾਰਾਣੀ ਨੂੰ ਆਰਾਮ ਦਿੰਦੇ ਆ, ਤੇ ਇਹ ਦੇਖ ਲੈ।
ਮੰਮੀ, 5 ਮਹੀਨੇ ਹੋ ਗਏ ਨੇ, ਆਰਾਮ ਕਰ ਕਰਕੇ ਨਾ ਮੈਂ ਥੱਕ ਗਈ ਹਾਂ, ਮੇਰੇ ਤੋਂ ਹੁਣ ਕੰਮ ਕਰਾ ਲਓ ਕੋਈ ਨਾ ਕੋਈ।
ਰਾਧਿਕਾ, ਇੱਕ ਵਾਰੀ ਨਾ ਮੈਨੂੰ ਤਾਈ ਤੇ ਮੰਮੀ ਨੂੰ ਦੁਬਾਰਾ ਦਾਦੀ ਬਣ ਲੈਣ ਦੇ, ਫਿਰ ਸਾਰਾ ਕੰਮ ਤੂੰ ਹੀ ਕਰਨਾ ਹੈ।
ਜੈਸਮੀਨ, ਮੈਂ ਨਾ ਫਰੂਟ ਕੱਟ ਕੇ ਨਾ ਫਰਿੱਜ ਵਿੱਚ ਰੱਖਿਆ ਹੋਇਆ ਸੀਗਾ, ਤੇ ਜ਼ਿਆਦਾ ਠੰਡਾ ਨਾ ਇਹਨੂੰ ਦੇਣਾ ਨਹੀਂ, ਉਹ ਬਾਹਰ ਕੱਢ ਕੇ ਰੱਖ ਦੇ।
ਠੀਕ ਹੈ ਮੰਮੀ।
ਜੈਸਮੀਨ ਦੀਦੀ, ਤੁਸੀਂ ਇੱਥੇ ਨਾ ਆਰਾਮ ਨਾਲ ਬੈਠੋ, ਬਾਅਦ ਚ ਖਾ ਲੈਂਦੀ ਹਾਂ ਫਰੂਟ। ਸਾਰਾ ਦਿਨ ਖਵਾ ਖਵਾ ਕੇ ਮੇਰੀ ਬੱਸ ਕਰਾਈ ਹੁੰਦੀ ਹੈ ਤੁਸੀਂ।
ਪੁੱਤ, ਸਾਨੂੰ ਨਾ ਤੇਰੇ ਜਵਾਕ ਹੋਣ ਦੀ ਬਹੁਤ ਖੁਸ਼ੀ ਏ, ਸਾਡੇ ਵਾਸਤੇ ਤਾਂ ਇੱਕ ਤਿਉਹਾਰ ਹੈ। ਜਦੋਂ ਜਵਾਕ ਹੋਇਆ ਅਸੀਂ ਤਾਂ ਦੀਵਾਲੀ ਵਾਂਗੂ ਮਨਾਵਾਂਗੇ।
ਮੰਮੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਇਹ ਤਾਂ ਭਾਵੇਂ ਮੇਰੇ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕਰਦੇ ਪਏ, ਪਰ ਮੈਨੂੰ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਪਵਨ ਦੇ ਭਾਵੇਂ ਕੁੜੀ ਹੋਵੇ ਜਾਂ ਮੁੰਡਾ, ਮੈਂ ਤੇ ਪੂਰਾ ਸ਼ਹਿਰ ਨਾ ਸ਼ਰਾਬ 'ਚ ਨਵਾ ਦਾਂਗਾ।
ਜੈਸਮੀਨ ਦੀਦੀ, ਉਸ ਗੱਲ ਨੂੰ ਤਾਂ 2 ਮਹੀਨੇ ਹੋ ਗਏ ਨੇ, ਭਾਜੀ ਹੱਲੇ ਵੀ ਤੁਹਾਨੂੰ ਨਹੀਂ ਬੁਲਾਉਂਦੇ ਪਏ।
ਰਾਧਿਕਾ, ਮੈਂ ਤੇ 2 ਮਹੀਨੇ ਹੋ ਗਏ ਆਪਣੇ ਪੇਕੇ ਵੀ ਨਹੀਂ ਗਈ, ਨਾ ਹੀ ਮੈਂ ਉਹਨਾਂ ਨੂੰ ਫੋਨ ਕੀਤਾ ਵੈ। ਜਿੱਦਾਂ ਇਹ ਕਹਿ ਰਹੇ ਮੈਂ ਤਾਂ ਉੱਦਾਂ ਹੀ ਚੱਲਦੀ ਪਈ ਆ। ਤੂੰ ਨਾ ਸਾਡੇ ਮੀਆਂ ਬੀਬੀ ਦੀ ਟੈਨਸ਼ਨ ਨਾ ਲੈ, ਅੱਜ ਨਹੀਂ ਤਾਂ ਕੱਲ ਆਪੇ ਠੀਕ ਹੋ ਜਾਣਗੇ। ਤੂੰ ਬਸ ਆਪਣਾ ਔਰ ਆਪਣੇ ਬੱਚੇ ਦਾ ਧਿਆਨ ਰੱਖ।
ਵੈਸੇ ਮੰਮੀ, ਮਾਂ ਬਣਨ ਦਾ ਅਹਿਸਾਸ ਵੀ ਕਿੰਨਾ ਵਧੀਆ ਹੁੰਦਾ ਨਾ, ਜਦੋਂ ਇੱਕ ਔਰਤ ਆਪਣੇ ਸਰੀਰ ਚੋਂ ਇੱਕ ਜਾਨ ਨੂੰ ਜਨਮ ਦਿੰਦੀ ਹੈ।
ਇੱਕ ਔਰਤ ਦਾ ਨਾ ਦੁਨੀਆ ਤੇ ਆਏ ਦਾ ਕਿਰਦਾਰ ਵੀ ਉਦੋਂ ਪੂਰਾ ਹੁੰਦਾ ਹੈ ਜਦੋਂ ਉਹ ਇੱਕ ਬੱਚੇ ਨੂੰ ਜਨਮ ਦਿੰਦੀ ਹੈ।
ਮੰਮੀ, ਮੈਂ ਤਾਂ ਨਾ ਉਹਨਾਂ ਔਰਤਾਂ ਵਾਸਤੇ ਵੀ ਨਾ ਅਰਦਾਸ ਕਰਦੀ ਹਾਂ ਜਿਨ੍ਹਾਂ ਦੀ ਕੁੱਖ ਹਲੇ ਤੱਕ ਵੀ ਸੁੰਨੀ ਹੈ, ਕਿਉਂਕਿ ਬੇਔਲਾਦ ਰਹਿਣਾ ਦੁਨੀਆ ਤੇ ਬਹੁਤ ਔਖਾ।
ਰਾਧਿਕਾ, ਤੇਰੀ ਇਹ ਗੱਲ ਬਿਲਕੁਲ ਸਹੀ ਹੈ। ਇਹ ਸਭ ਕੁਝ ਨਾ ਰੱਬ ਦੇ ਹੱਥ ਹੁੰਦਾ ਵੈ। ਜਦੋਂ ਉਹਨੇ ਇਨਸਾਨ ਨੂੰ ਜਿਸ ਟਾਈਮ ਜਿਹੜੀ ਚੀਜ਼ ਦੇਣੀ ਨਾ, ਉਦੋਂ ਹੀ ਦੇਣੀ ਹੈ। ਉਹਦੇ ਅੱਗੇ ਨਾ ਕੋਈ ਜਿੱਤ ਨਹੀਂ ਸਕਿਆ।
ਪੁੱਤ, ਤਾਂ ਹੀ ਤੈਨੂੰ ਕਹਿੰਦੇ ਆ ਵੀ ਸਾਡਾ ਕਹਿਣਾ ਨਾ ਮੰਨ ਲਿਆ ਕਰ। ਤੇਰੀ ਨਾਨੀ ਕਹਿੰਦੀ ਸੀ ਵੀ ਆਹ ਦਿਨ ਨਾ ਵਾਰ-ਵਾਰ ਨਹੀਂ ਆਉਂਦੇ। ਪਤਾ ਨਹੀਂ ਤੂੰ ਰੱਬ ਦੀਆਂ ਕਿੰਨੀਆਂ ਮਿੰਨਤਾਂ ਤਰਲੇ ਕੀਤੇ ਨੇ ਤੇ ਤਾਂ ਤੇਰੀ ਕੁੱਖ ਹੁਣ ਹਰੀ ਹੋਈ ਏ, ਤੇ ਆਪਣਾ ਖਾਸਾ ਧਿਆਨ ਰੱਖ।
ਮੰਮੀ ਠੀਕ ਹੈ, ਤੁਹਾਨੂੰ ਤਾਂ ਇਹੀ ਲੱਗਦਾ ਕਿ ਚਲੋ ਮੈਂ ਰੱਬ ਦੀਆਂ ਇੰਨੀਆਂ ਮਿੰਨਤਾਂ ਪਾਈਆਂ ਤਾਂ ਉਹਨੇ ਲੇਟ ਹੀ ਸੁਣੀ, ਪਰ ਸੁਣੀ ਤਾਂ ਸਹੀ। ਪਰ ਮੈਨੂੰ ਇੱਦਾਂ ਲੱਗਦਾ ਜਿਹੜੀ ਮੈਂ ਲੱਡੂ ਦੀ 3 ਮਹੀਨੇ ਕੇਅਰ ਕੀਤੀ ਹੈ ਨਾ, ਉਹਦਾ ਫਲ ਮਿਲਦਾ ਪਿਆ ਮੈਨੂੰ।
ਭੋਲੀਏ, ਐਸੇ ਕਰਕੇ ਤੈਨੂੰ ਕਹਿੰਨੀ ਆ ਵੀ ਜੇ ਰੱਬ ਨੇ ਤੇਰੀ ਝੋਲੀ ਫਲ ਪਾਇਆ ਤਾਂ ਹੀ ਪਿਆ। ਐਸੇ ਕਰਕੇ ਕਹਿੰਨੀ ਆ ਵੀ ਚੰਗੇ ਕਰਮ ਕਰੋ।
ਮੰਮੀ, ਇਹਨੂੰ ਮਾੜਾ ਜਿਹਾ ਪੁੱਛੋ, ਇਹਦਾ ਖਾਣ ਨੂੰ ਕੀ ਦਿਲ ਕਰਦਾ ਹੈ?
ਅੱਛਾ ਜੈਸਮੀਨ ਦੀਦੀ, ਹੁਣ ਤੁਸੀਂ ਕਰੋਗੇ ਭਵਿੱਖਬਾਣੀਆਂ। ਸੱਚੀ ਦੱਸਾਂ ਨਾ, ਮੇਰਾ ਨਾ ਚਟਪਟਾ ਖਾਣ ਨੂੰ ਦਿਲ ਕਰਦਾ।
ਲੈ ਰਾਧਿਕਾ, ਤੇਰਾ ਚਟਪਟਾ ਖਾਣ ਦਾ ਦਿਲ ਕਰਦਾ? ਮੰਮੀ, ਫੇਰ ਤੇ ਇਹਦੇ ਪੱਕਾ ਕੁੜੀ ਹੋਏਗੀ। ਚਲਾ ਤੈਨੂੰ ਗੋਲ ਗੱਪੇ ਖਵਾ ਕੇ ਲਿਆਵਾਂ।
ਨਾ ਨੀ, ਬਾਹਰੋਂ ਕੁਛ ਨਹੀਂ ਖਾਣਾ। ਜੋ ਬਣਾਉਣਾ ਨਾ ਰਸੋਈ 'ਚ ਬਣਾ ਲੈ, ਬਹੁਤੇ ਤੇਜ਼ ਮਸਾਲੇ ਵਾਲਾ ਚੀਜ਼ ਨਹੀਂ ਦੇਣੀ ਇਹਨੂੰ।
ਲੈ ਮੰਮੀ, ਖਾਣ ਦੋ ਤਾਂ, ਜ਼ਿਆਦਾ ਨਹੀਂ ਖਾਊਂਗੀ, ਬਸ ਦੋ ਹੀ ਖਾਊਂਗੀ ਖੱਟੇ ਪਾਣੀ ਵਾਲੇ।
ਕੁਛ ਨਹੀਂ ਖਾਣਾ ਖੱਟਾ ਖੁੱਟਾ। ਮੈਂ ਨਾ ਤੇਰੇ ਵਾਸਤੇ ਫਰੂਟ ਦੀ ਪਲੇਟ ਕੱਟੀ ਏ, ਮੈਂ ਉਹ ਲੈ ਕੇ ਆਨੀ ਆ।
ਤੂੰ ਨਾ ਟੈਨਸ਼ਨ ਨਾ ਲੈ, ਮੰਮੀ ਕਿਤੇ ਇੱਧਰ ਉੱਧਰ ਹੁੰਦੇ ਆ ਨਾ ਉਰੇ ਪਰੇ, ਤੇ ਮੈਂ ਤੈਨੂੰ ਗੋਲ ਗੱਪੇ ਖਵਾ ਕੇ ਲਿਆਨੀ ਆ। ਚੁੱਪ ਰਹਿ ਤੂੰ।
ਦੀਦੀ, 5 ਮਹੀਨੇ ਹੋ ਗਏ ਮੈਨੂੰ ਪ੍ਰੈਗਨੈਂਟ ਹੋਈ ਨੂੰ, ਨਾਨੀ ਕੋਲ ਤਾਂ ਕੀ, ਮੰਮੀ ਤਾਂ ਮੇਰੇ ਆਲੇ ਦੁਆਲੇ ਉਰੇ ਪਰੇ ਹੀ ਨਹੀਂ ਹੁੰਦੇ ਕਿਤੇ।
ਹਾਂ, ਮੰਮੀ ਨੂੰ ਨਾ ਤੇਰੀ ਫਿਕਰ ਖਾਸੀ ਹੈ, ਤਾਂ ਹੀ ਤੈਨੂੰ ਕੱਲਿਆਂ ਨਹੀਂ ਛੱਡਦੇ।
ਦੀਦੀ, ਇੱਕ ਨਾ ਆਈਡੀਆ ਆਇਆ, ਤੁਸੀਂ ਨਾ ਪਵਨ ਨੂੰ ਫੋਨ ਕਰ ਦਿਓ, ਇਹ ਆਂਦੇ ਆਂਦੇ ਲੈ ਆਣਗੇ ਤੇ ਨਾ ਲੁੱਕ ਕੇ ਖਾ ਲਾਂਗੇ ਅਸੀਂ।
ਇਹ ਠੀਕ ਹੈ।
ਪ੍ਰਿਆ, ਜਿੱਦਾਂ ਜਿੱਦਾਂ ਰਾਧਿਕਾ ਦਾ ਟਾਈਮ ਨੇੜੇ ਆਉਂਦਾ ਨਾ, ਮੈਨੂੰ ਤਾਂ ਟੈਨਸ਼ਨ ਪਈ ਜਾਂਦੀ ਹੈ। ਤੂੰ ਨਾ ਅੰਸ਼ੂ ਦੇ ਛੋਟੇ ਕੱਪੜੇ ਸੀ ਉਹ ਕੱਢ ਲੈ, ਕਿਉਂਕਿ ਸਵਾ ਮਹੀਨੇ ਤਾਂ ਪੁਰਾਣੇ ਹੀ ਕੱਪੜੇ ਪੈਂਦੇ ਆ, ਫਿਰ ਆਪਾਂ ਉਹੀ ਪਾ ਦਾਂਗੇ।
ਮੰਮੀ, ਆਜੋ ਆਪਾਂ ਬਹਿ ਕੇ ਗੱਲ ਕਰਦੇ ਹਾਂ।
ਮੇਰੀ ਗੱਲ ਸੁਣੋ, ਹਜੇ ਤਾਂ ਦੀਦੀ ਨੂੰ ਪੰਜਵਾਂ ਮਹੀਨਾ ਚੱਲਦਾ ਪਿਆ ਨਾ, ਉਸ ਤੋਂ ਬਾਅਦ ਵੀ ਆਪਣੇ ਕੋਲ 4 ਮਹੀਨੇ ਹੈਗੇ ਨੇ। ਨੌਵੇਂ ਮਹੀਨੇ ਦੇ ਵਿੱਚ ਆਪਾਂ ਕਰ ਲਾਂਗੇ ਜਿਹੜੀਆਂ ਤਿਆਰੀਆਂ ਕਰਨੀਆਂ ਨੇ।
ਅੱਛਾ, ਹਜੇ ਪਏ ਆ 4 ਮਹੀਨੇ, ਹਜੇ ਪੰਜਵਾਂ ਮਹੀਨਾ ਹੀ ਆ। ਮੈਨੂੰ ਤਾਂ ਖੁਸ਼ੀ ਦੇ ਮਾਰੇ ਐਵੇਂ ਪਤਾ ਲੱਗੀ ਜਾਂਦਾ ਜਿਵੇਂ ਨਾ ਜਵਾਕ ਹੋਣ ਵਾਲਾ ਹੀ ਆ।
ਮੰਮੀ, ਮੈਨੂੰ ਪਤਾ ਹੈ ਤੁਹਾਡੇ ਤੋਂ ਨਾਨੀ ਬਣਨ ਦੀ ਖੁਸ਼ੀ ਸਾਂਭੀ ਨਹੀਂ ਜਾ ਰਹੀ, ਤੁਹਾਨੂੰ ਤਾਂ ਵੇਟ ਹੈ ਫੋਨ ਅੱਜ ਆਇਆ ਤੇ ਕੱਲ ਆਇਆ, ਪਰ ਹੌਸਲਾ ਰੱਖੋ, ਹਜੇ ਤਾਂ 4 ਮਹੀਨੇ ਪਏ ਨੇ।
ਕੀ ਦੱਸਾਂ ਪੁੱਤ, ਰੱਬ ਨੇ ਮੇਰੀ ਧੀ ਨੂੰ ਭਾਗ ਲਾਉਣ ਲਈ ਨਾ ਬਹੁਤ ਟਾਈਮ ਲਾਤਾ। ਉਹਨੇ ਨਾ ਇਸ ਦੌਰਾਨ ਬਹੁਤ ਦੀਆਂ ਗੱਲਾਂ ਸੁਣੀਆਂ। ਬਸ ਜਦੋਂ ਦਾ ਉਹਨੂੰ ਭਾਗ ਲੱਗਿਆ ਨਾ, ਮੇਰੇ ਤੋਂ ਨਾ ਇਹ ਖੁਸ਼ੀ ਸਾਂਭੀ ਨਹੀਂ ਜਾ ਰਹੀ।
ਪਰ ਫਾਈਨਲੀ ਮੰਮੀ, ਜਿਹੜੇ ਦਿਨ ਦੀ ਸਾਨੂੰ ਵੇਟ ਸੀਗੀ ਨਾ, ਉਹ ਦਿਨ ਹੁਣ ਆ ਹੀ ਗਿਆ। ਜੇ ਤੁਹਾਨੂੰ ਨਾਨੀ ਬਣਨ ਦਾ ਚਾਅ ਹੈ ਨਾ, ਤੇ ਇੱਧਰ ਵੀ ਮਾਮੀ ਬਣਨ ਵਾਲੀ ਆ ਮੈਂ।
ਹਾਂ, ਗੱਲ ਤਾਂ ਤੇਰੀ ਵੀ ਸਹੀ ਹੈ, ਪਰ ਤੂੰ ਦੱਸ, ਸਵੇਰ ਦੀ ਤੇਰੀ ਤਬੀਅਤ ਠੀਕ ਨਹੀਂ ਸੀ, ਤੂੰ ਦਵਾਈ ਖਾਧੀ ਆ?
ਮੰਮੀ, ਦਵਾਈ ਦਾ ਕੀ ਹੈ, ਉਹ ਤਾਂ ਕੌੜੀ ਹੁੰਦੀ ਹੈ, ਮੇਰੇ ਤੋਂ ਤਾਂ ਨਹੀਂ ਖਾਧੀਆਂ ਜਾਂਦੀਆਂ ਇੰਨੀਆਂ ਇੰਨੀਆਂ ਗੋਲੀਆਂ। ਨਾਲੇ ਮੌਸਮ ਖਰਾਬ ਸੀਗਾ, ਤਾਂ ਕਰਕੇ ਮਾੜਾ ਮੋਟਾ ਜ਼ੁਕਾਮ ਤਾਂ ਹੋ ਹੀ ਜਾਂਦਾ, ਆਪੇ ਠੀਕ ਹੋ ਜਾਊਂਗੀ ਮੈਂ।
ਤੈਨੂੰ ਜ਼ੁਕਾਮ ਦੇ ਨਾਲ ਨਾਲ ਨਾ ਖਾਂਸੀ ਵੀ ਸੀ। ਜਦੋਂ ਤੂੰ ਸਵੇਰੇ ਖੰਘੀ ਨਾ, ਮੈਨੂੰ ਐ ਲੱਗਿਆ ਕਿ ਤੈਨੂੰ ਨਾ ਉਲਟੀ ਆਉਣ ਵਾਲੀ ਹੈ। ਫੇਰ ਮੈਂ ਸੋਚਿਆ ਕਿ ਤੈਨੂੰ ਵੀ ਦਿਨ ਚੜ੍ਹ ਗਏ।
ਮੰਮੀ, ਮੈਨੂੰ ਪਤਾ ਜਦੋਂ ਰਾਧਿਕਾ ਦੀਦੀ ਵੱਲ ਖੁਸ਼ਖਬਰੀ ਆ ਜਾਣੀ ਹੈ ਨਾ, ਤੇ ਤੁਸੀਂ ਮੇਰੇ ਮਗਰ ਪੈ ਜਾਣਾ, ਪਰ ਮਾਤਾ ਜੀ ਪਹਿਲੇ ਉਧਰਲੀ ਖੁਸ਼ੀ ਸਾਂਭ ਲਓ।
ਪਤਾ ਨਹੀਂ ਪੁੱਤ, ਮੇਰਾ ਅੰਦਰੋਂ ਮਨ ਕਰੀ ਜਾਂਦਾ ਕਿ ਮੈਂ ਨਾਨੀ ਬਣਨ ਵਾਲੀ ਤਾਂ ਹੈਗੀ ਆਈ ਹਾਂ, ਮੈਂ ਦਾਦੀ ਵੀ ਦੁਬਾਰਾ ਬਣ ਜਾਵਾਂ।
ਕੋਈ ਗੱਲ ਨਹੀਂ ਮੰਮੀ, ਤੁਸੀਂ ਸਬਰ ਰੱਖੋ, ਆਪਾਂ ਪਹਿਲੇ ਉਧਰੋਂ ਰਾਧਿਕਾ ਦੀਦੀ ਵੱਲੋਂ ਵਿਹਲੇ ਹੋ ਜਾਈਏ, ਫਿਰ ਮੈਂ ਤੁਹਾਨੂੰ ਆਪ ਹੀ ਬਿਜ਼ੀ ਕਰ ਦੇਣਾ।
ਚੱਲ ਵੀ ਕੁੜੀਏ, ਤੈਨੂੰ ਦਵਾਈ ਦਵਾ ਕੇ ਲਿਆਵਾਂ, ਸਵੇਰ ਦੀ ਸੁੜੂ ਸੁੜੂ ਲਾਈ ਹੋਈ ਆ ਤੂੰ।
ਆ ਦੇਖ ਲਓ ਮੰਮੀ, ਮੈਨੂੰ ਜ਼ੁਕਾਮ ਹੋਇਆ ਤੇ ਇਹਨਾਂ ਨੇ ਤਾਂ ਮੇਰੇ ਜ਼ੁਕਾਮ ਨੂੰ ਵੀ ਮਜ਼ਾਕ ਬਣਾਇਆ ਹੋਇਆ।
ਉਹ ਤੁਹਾਨੂੰ ਨਹੀਂ ਪਤਾ ਮੰਮੀ, ਰਾਤੀ ਤਾਂ ਮੈਂ ਸੋ ਵੀ ਨਹੀਂ ਪਾਇਆ, ਸੜੂ ਸੜੂ ਤਾਂ ਪੂਰੀ ਰਾਤ ਇਹ ਕਰਦੀ ਰਹੀ ਆ।
ਨਹੀਂ ਪੁੱਤ, ਸਹੀ ਕਹਿੰਦਾ, ਮੌਸਮ ਬਦਲਣਾ ਨਾ ਤਾਂ ਜ਼ੁਕਾਮ ਹੋ ਹੀ ਜਾਂਦਾ। ਜਾ ਮੇਰਾ ਪੁੱਤ, ਜਾ ਕੇ ਦਵਾਈ ਲਿਆ।
ਮੇਰੇ ਅੱਗੇ ਬੜੇ ਨਖਰੇ ਕਰਦੀ ਆ, ਮੰਮੀ ਅੱਗੇ ਕਰਨਾ ਨਖਰਾ। ਮੰਮੀ, ਇਹਨੂੰ ਨਾ ਇਹਦੀ ਖਿੱਚ ਕੇ ਰੱਖੋ ਕਿ ਇਹ ਨਖਰੇ ਕਰੇ ਹੀ ਨਾ। ਚੱਲ ਚੱਲ ਉੱਠ, ਬਦਲ ਕੇ ਆਓ ਕੱਪੜੇ, ਚੱਲ ਚੱਲੀਏ ਆਪਾਂ ਦਵਾਈ ਲੈਣ।
ਜਾ ਪੁੱਤ, ਗੱਲ ਮੰਨੀ ਦੀ ਹੁੰਦੀ ਆ।
ਮੰਮੀ, ਮੈਂ ਕੀ ਕਹਿੰਦਾ ਸੀ, ਉਧਰ ਦੀਦੀ ਨੂੰ ਨਾ ਪੰਜਵਾਂ ਮਹੀਨਾ ਲੱਗ ਗਿਆ, ਦੀਦੀ ਨੂੰ ਤਾਂ ਆਏ ਨੂੰ ਕਾਫੀ ਟਾਈਮ ਹੋ ਗਿਆ, ਉਹ ਤਾਂ ਗੇੜਾ ਵੀ ਨਹੀਂ ਮਾਰਦੇ। ਮੈਂ ਸੋਚ ਰਿਹਾ ਸੀ ਇਹਦੀ ਦਵਾਈ ਲੈਣ ਤਾਂ ਜਾਣਾ ਹੀ ਆ, ਅਸੀਂ ਉਧਰ ਗੇੜਾ ਹੀ ਮਾਰ ਆਈਏ।
ਹਾਂ ਪੁੱਤ, ਤੂੰ ਤਾਂ ਮੇਰੇ ਨਾ ਮੂੰਹ ਦੀ ਗੱਲ ਫੜ ਲਈ। ਜਦੋਂ ਦੀ ਰਾਧਿਕਾ ਨੂੰ ਦਿਨ ਚੜ੍ਹਿਆ ਨਾ, ਉਹਦੀ ਸੱਸ ਤਾਂ ਉਹਨੂੰ ਇੱਧਰ ਆਉਣ ਵੀ ਨਹੀਂ ਦਿੰਦੀ।
ਮੰਮੀ, ਇਦਾਂ ਨਾ ਕਹੋ ਕਿ ਉਹਦੀ ਸੱਸ ਇੱਧਰ ਆਣ ਹੀ ਨਹੀਂ ਦਿੰਦੇ ਹੈਗੇ ਨੇ, ਮਾਸੀ ਜੀ ਤਾਂ ਉਹਨਾਂ ਦਾ ਖਿਆਲ ਹੀ ਬਹੁਤ ਰੱਖਦੇ ਨੇ।
ਆਹੋ ਪੁੱਤ, ਜੇ ਰੱਬ ਨੇ ਇੰਨੀ ਦੇਰ ਬਾਅਦ ਸੁਣੀ ਹੋਵੇ ਨਾ, ਤਾਂ ਪੈਰ ਸੰਭਲ ਸੰਭਲ ਕੇ ਰੱਖਣਾ ਪੈਂਦਾ।
ਮੰਮੀ, ਰੀਆ ਆਂਦੀ ਨਾ ਤਿਆਰ ਹੋ ਕੇ, ਫਿਰ ਮੈਂ ਦੀਦੀ ਵੱਲ ਗੇੜਾ ਕੱਢ ਹੀ ਆਉਂਗਾ। ਨਾਲੇ ਮੇਰਾ ਵੀ ਮਨ ਕਰਦਾ ਪਿਆ ਤੇ ਰੀਆ ਵੀ ਕਹਿੰਦੀ ਸੀ ਆਪਾਂ ਦੀਦੀ ਵੱਲ ਜਾ ਕੇ ਆਣਾ। ਚਲੋ ਠੀਕ ਆ ਮੰਮੀ, ਮੈਂ ਚੱਲਦਾ ਹੈ।
ਜੇ ਮੈਂ ਤੈਨੂੰ ਕਿਹਾ ਨਾ ਭੈਣ ਨੂੰ ਮਿਲ ਕੇ ਆਣਾ, ਤੇ ਭੈਣ ਨੂੰ ਮਿਲ ਕੇ ਹੀ ਆਣਾ। ਜਿਹੜੀ ਗੱਲ ਨੂੰ ਮੈਂ ਉੱਥੇ ਮਨਾ ਕੀਤਾ ਵੀ ਨਹੀਂ ਕਰਨੀ, ਤਾਂ ਮਤਲਬ ਨਹੀਂ ਕਰਨੀ।
ਮੰਮੀ, ਆਹ ਤਾਂ ਕੋਈ ਗੱਲ ਨਹੀਂ ਬਣੀ। 5 ਮਹੀਨੇ ਪਹਿਲਾਂ ਮੈਨੂੰ ਦੀਦੀ ਨੇ ਚੁੱਪ ਕਰਾਤਾ ਸੀ, ਹੁਣ ਤੁਸੀਂ ਕਰਾਈ ਜਾਂਦੇ ਪਏ ਹੋ। ਜਿਹੜੇ ਪੈਸੇ ਉਧਰੋਂ ਲੈਣੇ, ਉਹ ਤਾਂ ਲੈਣੇ ਹੀ ਆ ਨਾ।
ਨਾ ਤੂੰ ਆਪਣੀ ਜਿੱਦ ਛੱਡਣੀ ਨਹੀਂ, ਤੇ ਮਤਲਬ ਪੈਸੇ ਤੂੰ ਲੈ ਕੇ ਹੀ ਰਹਿਣਾ।
ਮੰਮੀ, ਸਾਡੀ ਨਾ ਇਹ ਸੋਚ ਨਹੀਂ ਹੈਗੀ ਕਿ ਜੇ ਅਸੀਂ ਆਪਣੀ ਧੀ ਨੂੰ ਪੈਸੇ ਦਿੱਤੇ ਆ ਤੇ ਉਹਨਾਂ ਤੋਂ ਵਾਪਸ ਲਈਏ। ਸਗੋਂ ਜੇ ਅਗਲੀ ਨੇ ਆਪਣਾ ਜਵਾਕ ਵਾਪਸ ਲੈ ਲਿਆ ਤੇ ਫਿਰ ਅਸੀਂ ਵੀ ਆਪਣੇ ਪੈਸੇ ਕਿਉਂ ਛੱਡੀਏ? 5-7 ਹਜ਼ਾਰ ਜਾਂ 50,000 ਦੀ ਗੱਲ ਵੀ ਹੁੰਦੀ, ਅਸੀਂ ਛੱਡ ਦੇਣੇ ਸੀ। ਮੰਮੀ, 2 ਲੱਖ ਹੈ, ਘੱਟ ਨਹੀਂ ਹੁੰਦਾ। ਨਾਲੇ ਅਸੀਂ ਕਿਹੜਾ ਪੈਸੇ ਆਪ ਲੈਣੇ ਆ, ਅਸੀਂ ਤਾਂ ਦੀਦੀ ਦੀ ਝੋਲੀ ਪਾਣੇ ਆ, ਗਾਂਹ ਉਹਨਾਂ ਦੇ ਕਿਸੇ ਕੰਮ ਆਣਗੇ। ਤੁਸੀਂ ਸਮਝਾਓ ਜਰਾ ਮੰਮੀ ਨੂੰ।
ਔਰ ਰੀਆ, ਮੈਂ ਵੀ ਮੰਮੀ ਨੂੰ ਇਹੀ ਸਮਝਾ ਰਿਹਾ ਵਾਂ, 2 ਲੱਖ ਰੁਪਈਆ ਮੰਮੀ ਥੋੜਾ ਨਹੀਂ ਹੁੰਦਾ। ਅਗਲੀ ਨੇ ਆਪਣਾ ਜਵਾਕ ਵਾਪਸ ਲੈ ਲਿਆ, ਅਸੀਂ ਵੀ ਆਪਣੇ ਪੈਸੇ ਵਾਪਸ ਲੈਣੇ ਆ। ਨਾਲੇ ਦੀਦੀ ਦੇ ਜਦੋਂ ਜਵਾਕ ਹੋਊਗਾ ਨਾ, ਇਹੀ ਪੈਸੇ ਹਸਪੀਟਲ 'ਚ ਕੰਮ ਆਣਗੇ।
ਉਹ ਭੋਲਿਆ, ਪੈਸੇ ਤਾਂ ਪ੍ਰਿੰਸ ਕੋਲ ਹੀ ਆ, ਨਸ਼ੈੜੀ ਕੋਲ, ਉਹ ਕਿੱਥੋਂ ਮੋੜੂਗਾ ਤੈਨੂੰ?
ਮੰਮੀ, ਜੇ ਮੈਂ ਆਪਣੀ ਭੈਣ ਨਾਲ ਖੜ ਕੇ ਪੈਸੇ ਦੇ ਸਕਦਾ ਵਾਂ, ਅਗਲੀ ਆਪਣੇ ਭਰਾ ਨਾਲ ਖੜ ਕੇ ਪੈਸੇ ਮੋੜ ਨਹੀਂ ਸਕਦੀ?
ਕੋਈ ਗੱਲ ਨਹੀਂ ਜੀ, ਤੁਸੀਂ ਤਾਂ ਸਲਾਹ ਕਰੋ ਕਿ ਆਪਾਂ ਉੱਧਰ ਜਾਣਾ ਕਦੋਂ ਹੈ ਦੀਦੀ ਵੱਲ, ਆਪਾਂ ਆਪ ਹੀ ਇਸ ਮਾਮਲੇ ਨੂੰ ਨਿਬੇੜ ਲਾਂਗੇ। ਮੰਮੀ, ਤੁਸੀਂ ਇਹਦੇ ਵਿੱਚ ਨਾ ਪਈਓ।
ਚਲੋ ਦੇਖ ਲਓ ਭਾਈ, ਜਿੱਦਾਂ ਤੁਸੀਂ ਦੋਨਾਂ ਨੇ ਸਲਾਹ ਕੀਤੀ ਹੈ। ਮੇਰੇ ਤਾਂ ਇਹ ਸੋਚ ਸੀ ਵੀ ਆਪਾਂ ਡਿਲੀਵਰੀ ਤੱਕ ਚੁੱਪ ਹੀ ਰਹੀਏ।
ਮੰਮੀ, 5 ਮਹੀਨਿਆਂ ਤੋਂ ਨਾ ਆਪਾਂ ਚੁੱਪ ਹੀ ਸੀਗੇ, ਤਾਂ ਵੀ ਅਗਲਿਆਂ ਨੇ ਦੇਖ ਲਓ ਟਾਈਮ ਕਢਾ ਹੀ ਦਿੱਤਾ। ਆਪ ਤਾਂ ਇੱਕ ਵਾਰ ਨਹੀਂ ਕਿਹਾ ਵੀ ਚਲੋ ਅਸੀਂ ਤੁਹਾਡੇ ਪੈਸੇ ਮੋੜ ਦਿੰਨੇ ਆ। ਹੁਣ ਵੀ ਜੇ ਆਪਾਂ ਚੁੱਪ ਰਹੇ ਨਾ ਤੇ ਉਹਨਾਂ ਨੇ ਕੋਈ ਨਹੀਂ ਮੋੜਨੇ। ਇਹ ਤਾਂ ਆਪਣੇ ਕੋਲ ਬਹਾਨਾ ਹੈਗਾ ਕਿ ਡਿਲੀਵਰੀ ਕਰਾਣੀ, ਹਸਪੀਟਲ ਲਈ ਖਰਚਾ ਚਾਹੀਦਾ, ਪੈਸੇ ਮੋੜ ਦਿਓ, ਫਿਰ ਤਾਂ ਆ ਵੀ ਜਾਣਗੇ।
ਮੰਮੀ, ਤੁਹਾਡਾ ਮੁੰਡਾ ਨਾ ਹੁਣ ਸਿਆਣਾ ਹੋ ਗਿਆ, ਇਹ ਤਾਂ ਐਨੀ ਮੋਥੀ ਹੈ ਕਿ ਪੈਸਾ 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 ਕਰੀ ਜਾਊਂਗਾ। ਉੱਥੇ ਹਿਸਾਬ ਨਾਲ ਜਾ ਕੇ ਗੱਲ ਕਰੂੰਗਾ ਤਾਂ ਹੀ ਪੈਸੇ ਮਿਲਨੇ ਆ, ਤਾਂ ਕਿ ਸਾਡੇ ਪੈਸੇ ਵੀ ਵਾਪਸ ਆ ਜਾਣ ਔਰ ਦੀਦੀ ਦਾ ਘਰ ਵੀ ਵਸਿਆ ਰਵੇ।
ਚਲੋ ਜਾਇਓ ਫਿਰ, ਜੇ ਤੂੰ ਆਪਣੀ ਭੈਣ ਵਾਸਤੇ ਕੁਝ ਸੋਚਿਆ ਤਾਂ ਚੰਗਾ ਹੀ ਸੋਚਿਆ ਹੋਣਾ।
ਚੱਲ ਰੀਆ, ਫਿਰ ਸਿੱਧਾ ਹੁਣ ਪਹਿਲਾਂ ਭੈਣ ਘਰ ਹੀ ਚੱਲਦੇ ਆ।
ਸਹੀ ਕਿਹਾ ਤੁਸੀਂ, ਆਪਾਂ ਨਾ ਪਹਿਲੇ ਦੀਦੀ ਵੱਲ ਹੀ ਚੱਲਦੇ ਆਂ। ਦੀਦੀ ਦਾ ਨਾਂ ਸੁਣ ਕੇ ਤਾਂ ਨਾ ਮੇਰੀ ਵੀ ਸੁਣੂ ਸੁਣੂ ਬੰਦ ਹੋ ਗਈ, ਦਵਾਈ ਲੈਣ ਦੀ ਲੋੜ ਹੀ ਨਹੀਂ।
ਉਸਤਾਦ, ਤੈਨੂੰ ਕਿੰਨੀ ਵਾਰ ਕਿਹਾ ਇੱਥੇ ਬੈੱਡ ਤੇ ਬੈਠੀ ਰਿਹਾ ਕਰ। ਥੱਲੇ ਭਾਬੀ ਤੇ ਮੰਮੀ ਦੋਨੋਂ ਬੋਲਣ ਲੱਗੇ, ਕਹਿੰਦੇ ਸਾਰਾ ਦਿਨ ਥੱਲੇ ਉੱਤੇ ਥੱਲੇ ਉੱਤੇ ਗੇੜੇ ਕੱਢਦੀ ਰਹਿੰਦੀ ਹੈ। ਨਾ ਬੈੱਡ ਤੈਨੂੰ ਦੰਦੀਆਂ ਵੱਢਦੇ।
ਜੀ ਮੈਂ ਬੈਠੇ ਬੈਠੇ ਇਕੱਲੀ ਬੋਰ ਹੋ ਜੰਨੀ ਆ, ਮੈਂ ਕਿਹਾ ਚਲ ਥੱਲੇ ਜਾ ਕੇ ਉਹਨਾਂ ਨਾਲ ਗੱਲਾਂ ਹੀ ਕਰ ਲਾਂਗੀ।
ਸਾਲਾ ਹਾਂਤੀ ਆ ਗਿਆ ਨਾ।
ਤੁਸੀਂ ਵੀ ਹਟਦੇ ਨਹੀਂ ਨਾ।
ਚੱਲ ਇੱਥੇ ਬਹਿ। ਕੀ ਗੱਲ, ਬੜੀ ਖੁਸ਼ ਲੱਗਦੀ ਪਈ ਐ?
ਮੈਂ ਖੁਸ਼ ਹੋਵਾਂ ਤੇ ਮੇਰੀ ਖੁਸ਼ੀ ਦਾ ਕਾਰਨ ਤੁਹਾਨੂੰ ਪਤਾ ਨਾ ਹੋਵੇ, ਇਦਾਂ ਤਾਂ ਕਦੇ ਹੋ ਨਹੀਂ ਸਕਦਾ।
ਪਤਾ ਮੈਨੂੰ, ਤੇਰਾ ਪੇਕਾ ਆ ਰਿਹਾ, ਤੇਰੇ ਭਰਾ ਭਰਜਾਈ ਆ ਰਹੇ ਨੇ। ਹੁਣ ਮੈਨੂੰ ਦੱਸ ਦੇ ਉਹਨਾਂ ਵਾਸਤੇ ਖਾਣ ਨੂੰ ਕੀ ਲੈ ਕੇ ਆਵਾਂ?
ਜੀ ਭਰਜਾਈ ਮੇਰੀ ਨੂੰ ਬਰਫੀ ਪਸੰਦ ਹੈ ਤੇ ਭਰਾ ਮੇਰੇ ਨੂੰ ਸਮੋਸੇ।
ਮੈਂ ਸਹੀ ਦੱਸਾਂ ਤੈਨੂੰ, ਉਹ ਇਹਨਾਂ ਦੋਨਾਂ ਦੀ ਤਾਂ ਹੀ ਨਹੀਂ ਬਣਦੀ, ਇੱਕ ਬਰਫੀ ਨੂੰ ਤੁਰੀ ਹੈ ਤੇ ਇੱਕ ਸਮੋਸਿਆਂ ਨੂੰ।
ਤੁਸੀਂ ਨਾ ਹੁਣ ਫਾਲਤੂ ਨਾ ਬੋਲੋ ਇਹਨਾਂ ਬਾਰੇ, ਚੁੱਪ ਕਰਕੇ ਨਾ ਦੋਨੋਂ ਚੀਜ਼ਾਂ ਲਿਓ।
ਨਾਲੇ ਹਾਂ, ਜੈਸਮੀਨ ਦੀਦੀ ਕੋਲ ਮੈਂ ਫੋਨ ਕਰਵਾਇਆ ਸੀ ਵੀ ਮੇਰਾ ਮਨ ਕਰ ਰਿਹਾ ਚਟਪਟੇ ਖਾਣ ਨੂੰ, ਤੁਸੀਂ ਗੋਲਗੱਪੇ ਲੈ ਕੇ ਆਏ ਹੋ?
ਉਹ ਗੋਲ ਗੱਪੇ ਤਾਂ ਮੈਂ ਲੈ ਆਣੇ ਸੀਗੇ, ਨਾਲ ਹੀ ਮੰਮੀ ਦਾ ਫੋਨ ਆ ਗਿਆ। ਕਹਿੰਦੇ ਦੋਨੋਂ ਜਣੀਆਂ ਨਾ ਅੰਦਰ ਕੋਈ ਸਲਾਹ ਕਰਦੀਆਂ ਪਈਆਂ ਤੇ ਇਹਨਾਂ ਨੂੰ ਲੱਗਦਾ ਮੈਨੂੰ ਪਤਾ ਨਹੀਂ ਲੱਗਿਆ। ਕਹਿੰਦੇ ਜੇ ਕੁਝ ਵੀ ਬਾਹਰਲਾ ਕੁੜੀ ਨੂੰ ਖਵਾਇਆ ਤਾਂ ਤੇਰੀ ਖੈਰ ਨਹੀਂ। ਹੁਣ ਮੈਂ ਥੋੜੀ ਤੁਹਾਡੇ ਦੋਨਾਂ ਮਗਰ ਲੱਗ ਕੇ ਛਿੱਤਰ ਖਾਊਂਗਾ ਮਾਤਾ ਤੋਂ।
ਉਹ ਕੋਈ ਮਾਂ ਦੇ ਅੱਗੇ ਜਨਾਨੀ ਦਾ ਕੋਈ ਪਰਦਾ ਵੀ ਹੁੰਦਾ ਕਿਸੇ ਗੱਲ ਦਾ? ਮਾਂ ਦੇ ਚਮਚੇ ਜੇ ਲੁਕੋ ਕੇ ਲੈ ਆਂਦੇ।
ਆਹੋ, ਮਾਂ ਦਾ ਚਮਚਾ ਤੇਰੀ ਕੋਲੀ, ਬੱਚਿਆਂ ਦੀ ਪਲੇਟ। ਲੈ ਹੁਣੇ ਤੇਰਾ ਫੋਨ ਆਇਆ ਕਿ ਜੀਜਾ ਜੀ ਮੈਂ ਤੁਰ ਪਿਆ, ਤੈਂ ਹੁਣ ਪਹੁੰਚ ਵੀ ਗਿਆ।
ਔਰ ਜਦੋਂ ਮੈਂ ਭੈਣ ਘਰੇ ਆਉਣਾ ਨਾ, ਮੋੜਦਾ ਹੀ ਆਉਣਾ ਹੁੰਦਾ।
ਸਤਿ ਸ਼੍ਰੀ ਅਕਾਲ ਜੀਜਾ ਜੀ।
ਰੀਆ, ਤੂੰ ਨਾ ਦੀਦੀ ਕੋ ਬੈਠ ਅੰਦਰ, ਮੈਂ ਆਇਆ ਮਾੜਾ ਜਿਹਾ।
ਉਹ ਕਿੱਦਾਂ ਮੋਟਾ ਭਾਈ?
ਉਹ ਰੀਆ, ਤੂੰ ਕਿੱਦਾਂ?
ਕਿੱਦਾਂ ਦਾ ਲੱਗ ਰਿਹਾ ਮੋਟੇ ਹੋ ਕੇ?
ਰੀਆ, ਆਹ ਵਾਲੀ ਕੰਡੀਸ਼ਨ ਜਦੋਂ ਮੋਟਾਪਾ ਆਉਂਦਾ ਨਾ, ਉਦੋਂ ਅੰਦਰੋਂ ਅੰਦਰ ਹੀ ਖੁਸ਼ੀ ਵੀ ਬਹੁਤ ਹੁੰਦੀ ਹੈ ਤੇ ਚਿਹਰੇ ਤੇ ਨੂਰ ਵੀ ਆਪਣੇ ਆਪ ਆਉਂਦਾ।
ਦੀਦੀ, ਆਹ ਵਾਲਾ ਫੀਲ ਵੈਸੇ ਤੁਹਾਡੇ ਲਈ ਤਾਂ ਪਹਿਲੀ ਵਾਰ ਹੈ, ਪਰ ਫਿਰ ਵੀ ਦੱਸਿਓ ਕਿੱਦਾਂ ਦਾ ਲੱਗ ਰਿਹਾ?
ਪਰ ਇੱਕ ਗੱਲ ਹੈ ਰੀਆ, ਇਸ ਦੁਨੀਆ ਨੇ ਨਾ ਬਥੇਰੇ ਤਾਨੇ ਕੱਸੇ ਆ, ਉਹਨਾਂ ਨੂੰ ਨਾ ਮੂਹਰੇ ਜਵਾਬ ਨਾ ਦਿਓ। ਆਪ ਬੋਲ ਕੇ ਕਿਉਂ ਮਾੜੇ ਬਣਨਾ? ਉਹਨਾਂ ਗੱਲਾਂ ਦਾ ਨਾ ਜਵਾਬ ਰੱਬ ਹੀ ਦਿੰਦਾ।
ਤੁਸੀਂ ਤਾਂ ਪੇਕੇ ਆਣਾ ਨਹੀਂ, ਫਿਰ ਮੰਮੀ ਨੇ ਕਿਹਾ ਕਿ ਤੁਸੀਂ ਉੱਧਰ ਚਲ ਜਾਓ ਕਿਉਂਕਿ ਮਾਸੀ ਜੀ ਤਾਂ ਤੁਹਾਨੂੰ ਉੱਧਰ ਆਣ ਨਹੀਂ ਦੇ ਰਹੇ, ਫਿਰ ਅਸੀਂ ਹੀ ਤੁਹਾਨੂੰ ਮਿਲਣ ਆ ਗਏ।
ਉਹ ਤਾਂ ਗੱਲ ਠੀਕ ਆ, ਪਰ ਤੂੰ ਕੱਲੀ ਆਈ ਆ, ਅੱਜੂ ਕਿੱਥੇ ਆਇਆ ਨਹੀਂ ਨਾਲ? ਨਾਲੇ ਹਾਂ, ਆ ਮੈਚਿੰਗ ਕੀਤੀ ਹੋਈ ਅੱਜ।
ਤੁਹਾਨੂੰ ਯਾਦ ਹੈ ਜਦੋਂ ਆਪਣੇ ਦੋਵਾਂ ਦੀ ਬਣਦੀ ਨਹੀਂ ਸੀ, ਤੁਸੀਂ ਨਾ ਬੜੇ ਚਾਵਾਂ ਨਾਲ ਇਹ ਮੈਚਿੰਗ ਦੇ ਆਪਣੇ ਦੋਵਾਂ ਲਈ ਸੂਟ ਲੈ ਕੇ ਆਏ ਸੀ ਤੇ ਮੈਂ ਸੁੱਟ ਵੀ ਦਿੱਤਾ ਸੀ, ਪਰ ਅੱਜ ਨਾ ਮੇਰਾ ਚਿੱਤ ਕੀਤਾ ਤਾਂ ਮੈਂ ਕੱਢ ਕੇ ਪਾ ਲਿਆ। ਨਾਲੇ ਜੀਜਾ ਜੀ ਤੇ ਅੱਜੂ ਇਹ ਨਾ ਬਾਹਰ ਖੜੇ ਨੇ ਗੇਟ ਦੇ ਕੋਲ, ਪਤਾ ਨਹੀਂ ਕਿਹੜੀਆਂ ਗੱਲਾਂ ਤੇ ਖੁੱਬੇ ਨੇ।
ਹੋਰ ਫਿਰ ਦੀਦੀ, ਕੀ ਹਾਲ ਨੇ ਤੁਹਾਡੇ? ਮੈਂ ਤਾਂ ਜੀਜਾ ਜੀ ਨਾਲ ਬਾਹਰ ਖੜਾ ਨਾ ਗੱਲਾਂ ਕਰਦਾ ਪਿਆ ਸੀ। ਜੀਜਾ ਜੀ ਕਹਿੰਦੇ ਤੂੰ ਅੰਦਰ ਜਾ ਕੇ ਬੈਠ, ਮੈਂ ਤੇਰੇ ਲਈ ਸਮੋਸੇ ਲੈ ਕੇ ਆਉਣਾ ਤੇ ਰੀਆ ਲਈ ਬਰਫੀ। ਤੇਰੇ ਇੱਥੇ ਵੀ ਬੜੇ ਨਖਰੇ ਚੱਲਦੇ ਨੇ।
ਹਾਂਜੀ, ਚੱਲਦੇ ਆ ਨਖਰੇ, ਫਿਰ ਕੀ ਹੁੰਦਾ? ਤੁਸੀਂ ਨਾ ਮਖੌਲ ਬੰਦ ਕਰੋ, ਜਿਹੜੀ ਮੁੱਦੇ ਦੀ ਗੱਲ ਕਰਨ ਆਏ ਆ ਨਾ ਦੀਦੀ ਨਾਲ, ਉਹ ਸ਼ੁਰੂ ਕਰੋ।
ਦੀਦੀ, ਮੈਂ ਪਹਿਲਾਂ 2 ਲੱਖ ਵਾਲੀ ਗੱਲ ਛੇੜੀ ਸੀ, ਤੁਸੀਂ ਮੈਨੂੰ ਉਦੋਂ ਚੁੱਪ ਕਰਾਤਾ ਸੀ। ਹੁਣ ਇਹਨਾਂ ਕੋ ਆਪਾਂ ਪੈਸੇ ਮੰਗਣੇ ਸ਼ੁਰੂ ਕਰਾਂਗੇ ਨਾ, ਅੱਗੇ ਦੇਖੋ ਡਿਲੀਵਰੀ ਆ, ਫੇਰ ਜਾ ਕੇ 2-3 ਮਹੀਨੇ ਬਾਅਦ ਪੈਸੇ ਦੇਣਗੇ। ਹੁਣ ਤੁਸੀਂ ਦੱਸੋ ਕਿੱਦਾਂ ਕਰਨੀ?
ਰਹਿਣ ਦੇ ਅੱਜੂ, ਜਿਹੜੀ ਗੱਲ ਦੱਬੀ ਆ ਨਾ ਉਹਨੂੰ ਦੱਬੀ ਰਹਿਣ ਦੇ। ਹੁਣ ਦੁਬਾਰਾ ਛੇੜ ਕੇ ਘਰ 'ਚ ਕਲੇਸ਼ ਥੋੜੀ ਪਾਣਾ। ਮੈਨੂੰ ਯਾਦ ਆ, ਤੈਂ ਜਿਹੜਾ 1 ਲੱਖ ਰੁਪਏ ਦਿੱਤਾ ਸੀ ਨਾ, ਉਹ ਮੈਂ ਤੇਰੇ ਜੀਜੂ ਨੂੰ ਕਹਿ ਕੇ ਤੈਨੂੰ ਵਾਪਸ ਦਿਲਾ ਦੂੰਗੀ।
ਓਹੋ ਦੀਦੀ, ਮੈਂ ਆਪਣੇ ਪੈਸੇ ਨਹੀਂ ਵਾਪਸ ਮੰਗਦਾ ਪਿਆ, ਆਪਾਂ ਜਿਹੜੇ ਪੈਸੇ ਉਹਨਾਂ ਨੂੰ ਦਿੱਤਾ ਸੀ ਮੈਂ ਤਾਂ ਉਹਦੀ ਗੱਲ ਕਰ ਰਿਹਾ।
ਦੀਦੀ, ਉਹ ਨਾ ਸਹੀ ਕਹਿ ਰਹੇ ਨੇ, ਜਿਹੜੇ ਆਪਾਂ ਉਹਨਾਂ ਨੂੰ ਪੈਸੇ ਦਿੱਤੇ ਆ ਉਹ ਤਾਂ ਵਾਪਸ ਲੈਣੇ ਹੀ ਆ। ਇਹ ਤਾਂ ਫਿਰ ਧੋਖਾ ਹੋਇਆ, ਅਗਲਿਆਂ ਨੇ ਆਪਣਾ ਜਵਾਕ ਵੀ ਵਾਪਸ ਲੈ ਲਿਆ ਤੇ ਸਾਨੂੰ ਪੈਸੇ ਵੀ ਨਹੀਂ ਦਿੰਦੇ ਪਏ। ਨਾਲੇ ਦੀਦੀ, ਜਿਹੜੇ ਪੈਸੇ ਉਹਨਾਂ ਨੇ ਦੇਣੇ ਆ, ਸਾਨੂੰ ਤਾਂ ਉਹ 'ਚੋਂ 1 ਰੁਪਈਆ ਵੀ ਨਹੀਂ ਚਾਹੀਦਾ। ਅਸੀਂ ਘਰੇ ਥੋੜੀ ਲੈ ਕੇ ਜਾਣੇ, ਅਸੀਂ ਤਾਂ ਤੁਹਾਨੂੰ ਹੀ ਦੇਣੇ, ਤੁਹਾਡੇ ਅੱਗੇ ਕੰਮ ਆ ਜਾਣਗੇ।
ਪਰ ਰੀਆ, ਜੈਸਮੀਨ ਦੀਦੀ ਨੇ ਤਾਂ ਵਾਪਸ ਆ ਕੇ ਸਾਨੂੰ ਜਵਾਕ ਦਿੱਤਾ ਸੀ, ਉਹ ਅਸੀਂ ਹੀ ਮਨਾ ਕਰਤਾ ਸੀ ਉਹਨਾਂ ਤੋਂ ਵਾਪਸ ਲੈਣ ਲਈ। ਪਰ ਹੁਣ ਜੇ ਆਪਾਂ ਉਹਨਾਂ ਨਾਲ ਪੈਸਿਆਂ ਦੀ ਗੱਲ ਕਰਾਂਗੇ, ਹੁਣ ਉਹ ਬੋਲਣਗੇ ਭਾਈ ਹੁਣ ਹੈ ਨਹੀਂ ਪੈਸੇ, ਫੇਰ ਕੀ ਕਰਾਂਗੇ ਆਪਾਂ? ਅੱਜੂ, ਮੈਂ ਤਾਂ ਇਹੀ ਕਹਿੰਨੀ ਆ ਵੀ ਉਹ ਗੱਲ ਬਾਰ-ਬਾਰ ਛੇੜ ਕੇ ਆਪਾਂ ਕਲੇਸ਼ ਹੀ ਕਿਉਂ ਪੈਣਾ? ਦੱਬੀ ਹੈ ਤਾਂ ਦੱਬੀ ਰਹਿੰਦੇ, ਇੰਨਾ ਸੋਹਣਾ ਮਾਹੌਲ ਬਣਿਆ ਹੋਇਆ ਘਰ ਦਾ।
ਦੇਖੋ, ਤੁਸੀਂ ਹੁਣ ਇਹ ਨਾ ਕਹਿਓ ਕਿ ਮੈਂ ਕੰਨ ਲਾ ਕੇ ਬਾਹਰ ਗੱਲ ਸੁਣਦੀ ਪਈ ਸੀ। ਮੈਨੂੰ ਤੇ ਨੀਚੇ ਮੰਮੀ ਨੇ ਕਿਹਾ ਕਿ ਉੱਪਰ ਉਹਦੇ ਭਰਾ ਭਰਜਾਈ ਆਏ ਨੇ, ਜਾ ਕੇ ਚਾਹ ਪਾਣੀ ਪੁੱਛ ਲਓ। ਮੈਂ ਤੇ ਇਹ ਪੁੱਛਣਾ ਆਈ ਸੀ ਚਾਹ ਬਣਾਵਾਂ ਕਿ ਕੌਫੀ। ਅੱਜੂ, ਬਾਕੀ ਰਹੀ ਗੱਲ ਪੈਸਿਆਂ ਦੀ, ਪੈਸੇ ਤੁਹਾਨੂੰ ਵਾਪਸ ਜ਼ਰੂਰ ਮਿਲਣਗੇ।
ਓਹੋ ਜੈਸਮੀਨ ਦੀਦੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਇਹ ਤਾਂ ਐਵੇਂ ਭਕਾਈ ਮਾਰੀ ਜਾਂਦਾ ਪਿਆ। ਨਾਲੇ ਪੈਸੇ ਤੁਸੀਂ ਵਰਤ ਲਏ, ਅਸੀਂ ਵਰਤ ਲਏ, ਇੱਕੋ ਹੀ ਗੱਲ ਹੈ।
ਰਾਧਿਕਾ, ਉਹ ਪੈਸੇ ਮੈਂ ਜਾਂ ਇਹਨਾਂ ਨੇ ਵਰਤੇ ਹੁੰਦੇ ਨਾ ਤੇ ਚੱਲ ਗੱਲ ਹੋਰ ਸੀਗੀ, ਉਹ ਪੈਸੇ ਮੇਰੇ ਭਰਾ ਨੇ ਵਰਤੇ ਨੇ, ਏਦਾਂ ਕਿੱਦਾਂ ਛੱਡ ਦੇਵਾਂ ਮੈਂ?
ਜੈਸਮੀਨ ਦੀਦੀ, ਜੇ ਤੁਸੀਂ ਗੁੱਸਾ ਨਾ ਕਰੋ, ਮੈਂ ਤੁਹਾਡੇ ਭਰਾ ਨਾਲ ਗੱਲ ਕਰ ਲਾਂ?
ਹਾਂ ਹਾਂ ਅੱਜੂ, ਕਰ ਲੈ ਗੱਲ। ਜੇ ਤੇਰੇ ਨਾਲ ਗੱਲ ਕਰਨ ਦੇ ਪੈਸੇ ਦਿੰਦਾ ਵੈ ਤੇ ਵਧੀਆ ਗੱਲ ਹੈ। ਅੱਗੋਂ ਇਹਦੀ ਡਿਲੀਵਰੀ ਕੋਲ ਆਂਦੀ ਪਈ ਹੈ, 100 ਖਰਚੇ ਹੁੰਦੇ ਆ।
ਹਾਂਜੀ ਦੀਦੀ, ਇਹੀ ਗੱਲ ਤਾਂ ਅਸੀਂ ਰਾਧਿਕਾ ਦੀ ਨੂੰ ਸਮਝਾ ਰਹੇ ਹਾਂ ਕਿ ਪੈਸੇ ਅਸੀਂ ਆਪਣੇ ਤੇ ਥੋੜੀ ਖਰਚਣੇ ਆ, ਇਹ ਤਾਂ ਜਿਹੜਾ ਆਉਣ ਵਾਲਾ ਬੱਚਾ ਹੈ ਉਹਦੀ ਡਿਲੀਵਰੀ ਤੇ ਕੰਮ ਆਣਗੇ, ਜਾਂ ਜਿਹੜੇ ਬਚ ਜਾਣਗੇ ਉਹ ਆਪਾਂ ਉਹਦੇ ਨਾਮ ਤੇ ਸੇਵ ਕਰਵਾ ਦਾਂਗੇ।
ਦੇਖੋ ਭਾਈ, ਪੈਸਿਆਂ ਨਾਲ ਤਾਂ ਰਿਸ਼ਤੇ ਖਰਾਬ ਹੁੰਦੇ ਨੇ। ਇੱਕ ਵਾਰੀ ਤੇ ਮੈਂ ਆਪਣੀ ਦਰਾਣੀ ਨਾਲ ਰਿਸ਼ਤਾ ਖਰਾਬ ਕਰਕੇ ਦੇਖ ਲਿਆ, ਉਹੀ ਗਲਤੀ ਮੈਂ ਦੁਬਾਰਾ ਨਹੀਂ ਕਰਨੀ। ਜੇ ਤੁਹਾਡੀ ਮੇਰੇ ਭਰਾ ਨਾਲ ਗੱਲ ਕਰਕੇ ਪੈਸੇ ਮੁੜਦੇ ਨੇ ਤੇ ਲੈ ਲਓ।
ਦੇਖ ਰੀਆ, ਮੇਰੀ ਨਾ ਇੱਕ ਗੱਲ ਸੁਣ ਲੈ, ਬੇਸ਼ੱਕ ਉਹਦੇ ਕੋਲ ਪੈਸੇ ਲੈਣੇ ਆ ਲੈਣ ਚੱਲ ਜਿਓ, ਪਰ ਅੱਜੂ ਨੂੰ ਇਕੱਲਾ ਨਾ ਭੇਜੀ, ਕਿਉਂਕਿ ਮੁੰਡੇ ਮੁੰਡੇ ਆਪਸੀ ਫਿਰ ਪੈਸੇ ਦੀ ਗੱਲ ਕਰਦੇ ਆ ਤੇ ਗੱਲ ਕਰਦੇ ਕਰਦੇ ਆਪਸ 'ਚ ਬਹਿਸਣ ਲੱਗ ਜਾਂਦੇ ਆ।
ਦੀਦੀ, ਇਸ ਗੱਲੋਂ ਨਾ ਤੁਸੀਂ ਬੇਫਿਕਰ ਰਹੋ, ਆਪਾਂ ਕਿਹੜਾ ਉਹਨਾਂ ਨਾਲ ਲੜਨ ਜਾਣਾ ਹੈ, ਸਗੋਂ ਆਪਾਂ ਗੱਲ ਕਰਨ ਜਾਣੀ ਹੈ ਵੀ ਸਾਡੇ ਪੈਸੇ ਮੋੜ ਦਿਓ, ਜੇ ਨਹੀਂ ਇਕੱਠੇ ਮੋੜੇ ਜਾਂਦੇ ਤਾਂ 50-50 ਹਜ਼ਾਰ ਕਰਕੇ ਮੋੜ ਦੇਣ।
ਹਾਂ ਬਸ ਠੀਕ ਹੈ, ਪਿਆਰ ਨਾਲ ਅਗਲੇ ਨਾਲ ਜਾ ਕੇ ਗੱਲ ਕਰੋ, ਉਹਨਾਂ ਕਹੋ ਪਿਆਰ ਨਾਲ ਭਾਈ ਸਾਡੇ ਪੈਸੇ ਮੋੜ ਦੇ। ਹੁਣ ਤੁਸੀਂ ਮੈਨੂੰ ਇਹ ਦੱਸੋ, ਚਾਹ ਬਣਾਵਾਂ ਕਿ ਕੌਫੀ?
ਦੀਦੀ, ਕੌਫੀ ਬਣਾ ਲਓ।
ਚਲੋ ਠੀਕ ਹੈ।
ਧੀਆਂ ਨੂੰ ਛੱਡ ਕੇ ਨਾ ਮੁੰਡੇ ਦੇ ਮਗਰ ਲੱਗ ਕੇ ਮੈਂ ਬਹੁਤ ਵੱਡੀ ਗਲਤੀ ਕਰ ਲਈ ਆ ਕਿਤੇ ਨਾ ਕਿਤੇ।